ਸਤਿ ਸ਼੍ਰੀ ਅਕਾਲ ਜੀ, welcome ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਤੇ ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਉਣ ਲੱਗੇ ਆ ਬਹੁਤ ਹੀ ਸੋਹਣੇ ਸੋਹਣੇ ਤੇ ਬੜਾ ਵੱਖਰਾ ਜਿਹਾ ਕਨਸੈਪਟ ਜੇ। ਇਹ ਤੁਹਾਨੂੰ ਕਿਤੇ ਵੀ ਛੇਤੀ ਕੀਤੇ YouTube ਚੈਨਲਾਂ ਤੇ ਜਾਂ ਆਨਲਾਈਨ Instagram ਤੇ ਕਿਤੇ ਨਹੀਂ ਮਿਲਣਗੇ। ਇੰਨੇ ਸੋਹਣੇ ਸੂਟ ਨੇ ਕਿ ਸਸਤੀ ਜੀ ਰੇਂਜ ਤੇ ਸਸਤਾ ਜਿਹਾ ਰੇਟ ਕਰਤਾ ਜੀ ਇਹਨਾਂ ਦਾ ਆਪਾਂ। ਇਹ ਤੁਸੀਂ ਪਹਿਲਾਂ ਵੀ ਇਹਨਾਂ ਦੀ ਇੱਕ ਮੈਂ ਵੀਡੀਓ ਪੋਸਟ ਕੀਤੀ ਸੀ, ਉਸ ਸਟਾਕ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਸੀ। ਹੁਣ ਆ ਗਿਆ ਆਪਣੇ ਕੋਲ ਨਵੇਂ ਡਿਜ਼ਾਈਨ, ਨਵੇਂ ਕਲਰ, ਤੇ ਇਹਨਾਂ ਦੇ ਆਊਗੀ ਜੀ ਨੈਕ ਦੇ ਉੱਤੇ ਕਢਾਈ, ਪੈਚ ਵਰਕ, ਪਲੱਸ ਨਾਲ ਆਉਣਗੇ ਮਸਲੀਨ ਕਾਟਨ ਦੇ ਦੁਪੱਟੇ ਡਿਜ਼ਾਈਨਰ ਬਣੇ। ਬਾਟਮ ਤੇ ਆਊਗਾ ਜੇ ਵਰਕ ਨਾਲ ਇਹਨਾਂ ਦੇ। ਕੱਟ ਜਿਹੜੀ ਸ਼ਰਟ ਦੀ ਜੇ ਉਹ ਇੱਕ ਸੱਤਰ ਦੀ ਜੇ, ਬਾਟਮ ਜਿਹੜੀ ਉਹ ਢਾਈ ਮੀਟਰ ਦੀ ਆ ਤੇ ਦੁਪੱਟਾ ਜਿਹੜਾ ਜੇ ਉਹ ਵੀ ਸਵਾ ਦੋ ਪਲੱਸ ਦਾ ਜੇ। ਤੇ ਇੱਕ ਰਿਕੁਐਸਟ ਕਰਨੀ ਆ ਕਿ ਬਹੁਤੇ ਜਿਹੜੇ ਹੈਲਦੀ ਕਸਟਮਰ ਨੇ, ਪਲੀਜ਼ ਉਹ ਸੂਟ ਬਾਏ ਕਰਨ ਤੋਂ ਪਹਿਲਾਂ ਸਾਡੇ ਕੋਲੋਂ ਇੱਕ ਵਾਰੀ ਕਨਫਰਮ ਜ਼ਰੂਰ ਕਰਾ ਲਿਆ ਕਰੋ। ਮੈਸੇਜ ਕਰਕੇ, ਵੌਇਸ ਮੈਸੇਜ ਕਰਕੇ, ਕਿਸੇ ਤਰੀਕੇ ਵੀ ਤੁਸੀਂ ਸਾਨੂੰ ਪੁੱਛ ਸਕਦੇ ਜੇ ਕਿ ਸੂਟ ਦੀ ਲੈਂਥ ਕਿੰਨੀ ਬਣ ਜੂਗੀ, ਘੇਰਾ ਕਿੰਨਾ ਬਣੂਗਾ ਇਹਦਾ, ਉਹ ਸਾਰੀ ਡਿਟੇਲ ਜਿਹੜੀ ਆ। ਜਿਹੜੇ ਹੈਲਦੀ ਕਸਟਮਰ ਨੇ, ਜਿਹੜੇ ਨਾਰਮਲ ਕਸਟਮਰ ਨੇ ਉਹਨਾਂ ਦੀ ਤੇ ਸਾਨੂੰ ਕੋਈ ਪ੍ਰੋਬਲਮ ਨਹੀਂ, ਜਿੱਦਾਂ ਮਰਜ਼ੀ ਲੈ ਸਕਦੇ ਆ ਤੇ ਬੜੇ ਆਰਾਮ ਨਾਲ ਸੂਟ ਜਿਹੜੇ ਆ ਉਹ ਬਣਦੇ ਆ। ਤੇ ਬਾਕੀ ਆਪਾਂ ਵੀਡੀਓ ਕਰਦੇ ਆ ਸ਼ੁਰੂ, ਦਿਖਾਉਂਦੇ ਤੁਹਾਨੂੰ ਪਹਿਲਾ ਸੂਟ। ਆ ਲਓ ਜੀ, ਇਹ ਆਪਣੇ ਕੋਲ ਆ ਗਿਆ ਜੇ ਬਹੁਤ ਜ਼ਿਆਦਾ ਸੋਹਣਾ ਸੂਟ ਬੀਬਾ ਕਾਟਨ ਦਾ ਤੇ ਬਹੁਤ ਹੀ ਘੈਂਟ ਕੁਆਲਿਟੀ ਦੇ ਨਾਲ ਜੇ। ਤੇ ਇਹਦੇ ਤੁਸੀਂ ਜਿੱਦਾਂ ਵੇਖ ਸਕਦੇ ਜੇ ਨੈਕ ਦੇ ਉੱਪਰ ਲੱਗਾ ਜੇ ਸਾਰਾ ਪੈਚ ਇਹਦੇ ਤੇ ਨਾਲ ਹੋਈ ਜੇ ਕਢਾਈ, ਥ੍ਰੈਡ ਵਰਕ ਸਾਰਾ ਹੀ। ਇਹਦਾ ਡਿਜ਼ਾਈਨ ਜਿਹੜਾ ਤੁਸੀਂ ਜਿੱਦਾਂ ਮਰਜ਼ੀ ਆਪਣਾ ਫਰੋਕ ਦਾ ਬਣਾ ਲਿਓ, ਚਾਹੇ ਸੂਟ ਬਣਾ ਲਿਓ, ਚਾਹੇ ਏ ਸ਼ੇਪ, ਜੋ ਮਰਜ਼ੀ ਫਰੋਕ ਬਣਾ ਸਕਦੇ ਜੇ, ਸੂਟ ਬਣਾ ਸਕਦੇ ਜੇ। ਕੱਟ ਜਿਹੜੀ ਸ਼ਰਟ ਦੀ ਜੇ ਉਹ ਵੱਡੇ ਪਰ ਦੇ ਵਿੱਚ ਇੱਕ ਸੱਤਰ ਦੀ ਜੇ। ਬਾਟਮ ਹੈਗੀ ਜੇ ਬਲੈਕ ਕਲਰ ਦੀ, ਬਿਲਕੁਲ ਫਰੈਸ਼ ਸੂਟ ਤੇ ਫਰੈਸ਼ ਸਟਾਕ ਘੈਂਟ। ਅਜੇ ਤੱਕ ਆ ਵੇਖ ਲਓ ਕਟਿੰਗ ਜਿਹੜੀ ਹੈ ਇਹ ਵੀ ਸਾਰੀ ਸਾਫ ਸਫਾਈ ਹੋਣ ਵਾਲੀ ਇਹਨਾਂ ਦੀ, ਇਹ ਵੀ ਆਪਾਂ ਸਾਰੀ ਕਰਕੇ ਤੁਹਾਨੂੰ ਐ ਟਿਪ ਟੌਪ ਸੂਟ ਭੇਜਾਂਗੇ। ਆਹ ਹੈਗੀ ਜੇ ਬਾਟਮ ਇਹਦੀ, ਬਿਨਾਂ ਲਾਈਨਿੰਗ ਤੋਂ ਸੂਟ ਜਿਹੜੇ ਸਟਿਚ ਹੁੰਦੇ ਜੇ। ਜਿਹੜੀ ਇਹਦੇ 'ਚ ਵਾਈਟ ਕਲਰ ਦੀ ਬਾਟਮ ਆਊਗੀ ਉਹਨੂੰ ਹੋ ਸਕਦਾ ਲਾਈਨਿੰਗ ਦੀ ਲੋੜ ਪਵੇ, ਬਾਕੀ ਕਿਸੇ ਸੂਟ ਨੂੰ ਲਾਈਨਿੰਗ ਦੀ ਲੋੜ ਨਹੀਂ ਜੇ। ਦੁਪੱਟਾ ਆ ਗਿਆ ਜੇ ਮਸਲੀਨ ਦਾ। ਆ ਲਓ ਜੀ, ਕਰੋ ਚੈੱਕ ਇਹਦੇ ਨਾਲ ਦੁਪੱਟਾ। ਦੁਪੱਟੇ ਦੇ ਉੱਪਰ ਹੈਗਾ ਜੇ ਕਾਰਨਰ ਦੇ ਉੱਤੇ ਪੈਚ ਵਰਕ ਪੱਟੀ ਦਾ, ਪਲੱਸ ਇਹਦੇ ਨਾਲ ਲੱਗੀ ਜੇ ਲੈਸ ਤੇ ਫੋਰ ਸਾਈਡ ਦੁਪੱਟੇ ਦੇ ਜਿਹੜੀ ਜੇ ਲੈਸ ਲੱਗੀ ਜੇ। ਇਹ ਵੀ ਦੁਪੱਟਾ ਜਿਹੜਾ ਜੇ ਬਲੈਕ ਤੇ ਗ੍ਰੇ ਦਾ ਕੰਬੀਨੇਸ਼ਨ ਜੇ, ਬਹੁਤ ਹੀ ਪਿਆਰਾ ਸੂਟ ਜੇ। ਇੱਕ ਵਾਰੀ ਫੇਰ ਤੁਹਾਨੂੰ ਮੈਂ ਸੂਟ ਦਿਖਾ ਦਿੰਦਾ। ਆ ਲਓ ਜੀ, ਇਹ ਉਹੀ ਪ੍ਰਿੰਟ ਨੇ ਜਿਹੜੇ ਬੀਬਾ ਕਾਟਨ ਦੇ ਪ੍ਰਿੰਟ ਸੂਟ ਜਿਹੜੇ ਤੁਸੀਂ ਆਲ ਓਵਰ ਲਏ ਸੀਗੇ, ਤੇ ਇਹ ਆਪਾਂ ਸਾਰੇ ਜਿਹੜੇ ਆ ਬਾਟਮ ਵਰਕ ਦੇ ਉੱਤੇ ਨਾਲ ਪੈਚ ਕਰਵਾ ਦਿੱਤਾ ਤੁਹਾਨੂੰ ਇਸ ਵਾਰੀ। ਆ ਲਓ ਜੀ, ਕਲਰ ਦਾ ਸਕਰੀਨਸ਼ਾਟ ਲਈ ਜਾਇਓ, ਕੋਸ਼ਿਸ਼ ਕਰਿਓ ਜਿੰਨਾ ਜਲਦੀ ਬੁੱਕ ਕਰ ਸਕੋ ਓਨਾ ਛੇਤੀ ਕਰ ਲਿਓ, ਕਿਉਂਕਿ ਇਹ ਸਟਾਕ ਜਿਹੜਾ ਜੇ ਬਹੁਤ ਜਲਦੀ ਖਤਮ ਹੋ ਜਾਂਦਾ ਜੇ ਤੇ ਡਿਮਾਂਡ ਹੀ ਇੰਨੀ ਜ਼ਿਆਦਾ ਰਹਿੰਦੀ ਹੈ ਕਿ ਸਾਨੂੰ ਆਰਡਰ ਵੀ ਕੈਂਸਲ ਕਰਨੇ ਪੈਂਦੇ ਇਹਨਾਂ ਸੂਟਾਂ ਦੇ। ਆ ਲਓ ਜੀ, ਕਰੋ ਚੈੱਕ ਇਹਨੂੰ ਜਰੀ ਕੁ। ਇਹ ਵੀ ਸੇਮ ਉਦਾਂ ਹੀ ਨੈਕ ਦੇ ਉੱਪਰ ਆਊਗਾ ਜੇ ਸਾਰਾ ਹੀ, ਇਹਦੇ ਪੱਟੀ ਲੱਗੀ, ਨਾਲ ਪੈਚ ਵਰਕ ਹੋਇਆ ਜੇ, ਨਾਲ ਕਢਾਈ ਹੋਈ ਥ੍ਰੈਡ ਦੀ, ਬਹੁਤ ਟੌਪ ਦੀ ਕੁਆਲਿਟੀ ਦੇ ਨਾਲ। ਤੇ ਬਾਟਮ ਜਿਹੜੀ ਜੇ ਇਹਦੇ ਨਾਲ ਆਊਗੀ ਜੇ ਆਫ ਵਾਈਟ, ਤੇ ਇਹਨੂੰ ਬਾਟਮ ਨੂੰ ਲਾਈਨਿੰਗ ਦੀ ਲੋੜ ਪੈਣੀ ਜੇ, ਇਹਨੂੰ ਲਾਈਨਿੰਗ ਲੱਗੂਗੀ ਜੇ ਬਾਟਮ ਨੂੰ। ਤੇ ਆਹ ਨਾਲ ਆ ਗਿਆ ਜੇ ਦੁਪੱਟਾ ਇਹਦੇ, ਸੇਮ ਕਲਰ ਕੰਟਰਾਸਟ ਜਿਹੜੇ ਦੁਪੱਟੇ ਦੇ।
ਉਹੀ ਪ੍ਰਿੰਟ ਜਿਹੜੇ ਨੇ ਉਹੀ ਸੂਟ ਦੇ ਵਿੱਚ ਨੇ, ਉਹੀ ਦੁਪੱਟੇ ਦੇ ਉੱਤੇ ਜਿਹੜੇ ਪ੍ਰਿੰਟ ਹੋਏ ਜੇ। ਇਹ ਨਾਲ ਹੈਗਾ ਜੇ ਪੱਟੀ ਲੱਗੀ ਇਹਦੇ ਨਾਲ, ਲੈਸ ਵਰਕ ਜੇ ਸਾਰਾ ਫੋਰ ਸਾਈਡ, ਤੇ ਦੁਪੱਟਾ ਹੈਗਾ ਜੇ ਮਸਲੀਨ ਕਾਟਨ ਦਾ ਸੀਕੁਐਂਸ ਵਰਕ ਵਾਲਾ। ਆ ਲਓ ਜੀ, ਕਰੀ ਜੋ ਚੈੱਕ ਜਰੀ। ਆ ਲਓ ਜੀ, ਤੇ ਆ ਆ ਗਿਆ ਜੇ ਕਲਰ ਬੜਾ ਹੀ ਪਿਆਰਾ ਜਿਹਾ, ਬਹੁਤ ਜ਼ਿਆਦਾ ਸੋਹਣਾ ਕਲਰ। ਆ ਲਓ ਜੀ, ਮਿੱਟੀ ਰੰਗਾ ਕਲਰ ਆ ਗਿਆ ਜੀ, ਚੈੱਕ ਕਰ ਲਓ, ਬਹੁਤ ਜ਼ਿਆਦਾ ਸੋਹਣੇ ਸੂਟ ਜੇ। ਸਕਰੀਨਸ਼ਾਟ ਲੈ ਕੇ WhatsApp ਤੇ ਮੈਨੂੰ ਮੈਸੇਜ ਕਰੀ ਜਾਇਓ। ਪੇਮੈਂਟ ਜਿਹੜੀ ਜੇ ਆਨਲਾਈਨ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਨਹੀਂ ਜੇ ਹੈਗੀ। ਰੇਟ ਇਹਨਾਂ ਦਾ ਹੈਗਾ ਜੇ ਅੱਠ ਸੌ ਤੇ ਪੰਜਾਹ ਰੁਪਏ ਸਿਰਫ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਜੇ ਅੱਠ ਸੌ ਤੇ ਪੰਜਾਹ ਰੁਪਈਆਂ ਦੇ ਵਿੱਚ। ਬਾਕੀ ਜੇ ਕਿਸੇ ਕਸਟਮਰ ਨੇ, ਭੈਣ ਭਰਾ ਨੇ ਸਾਡੇ ਕੋਲ ਸੂਟ ਸਟਿਚ ਕਰਾਉਣੇ ਆ ਤਾਂ ਆਪਾਂ ਸਟਿਚਿੰਗ ਵੀ ਕਰਵਾ ਦਾਂਗੇ ਤੁਹਾਨੂੰ, ਜਿੱਦਾਂ ਦੇ ਸੂਟ ਕਹੋਗੇ, ਜਿੱਦਾਂ ਦਾ ਡਿਜ਼ਾਈਨ ਕਹੋਗੇ ਬਣਵਾ ਦਾਂਗੇ। ਤੇ ਫਿਰ ਮੈਂ ਇੱਕ ਵਾਰੀ ਵੀਡੀਓ 'ਚ ਦੱਸ ਦਿੰਦਾ ਆ ਕਿ ਪਲੀਜ਼ ਜਿਹੜੇ ਹੈਲਦੀ ਕਸਟਮਰ ਨੇ ਉਹ ਮੈਨੂੰ ਆਰਡਰ ਕਰਨ ਤੋਂ ਪਹਿਲਾਂ ਪਲੀਜ਼ ਮਾੜਾ ਜਿਹਾ ਮੈਸੇਜ ਕਰਕੇ ਕਨਫਰਮ ਜ਼ਰੂਰ ਕਰਵਾ ਲਿਆ ਕਰੋ। ਲਓ ਜੀ, ਕਲਰ ਚੈੱਕ ਕਰੋ ਬਸ ਤੁਸੀਂ ਅੱਜ, ਘੈਂਟ ਘੈਂਟ ਰੰਗ ਪੂਰੇ। ਵੀਡੀਓ ਦੇ ਐਂਡ ਤੱਕ ਜੁੜੇ ਰਹੋ, ਐਂਡ ਤੱਕ ਵੇਖਿਓ, ਸਕਿਪ ਨਾ ਕਰਿਓ ਵੀਡੀਓ ਨੂੰ। ਬਹੁਤ ਹੀ ਸੋਹਣੇ ਪ੍ਰਿੰਟ ਜੇ, ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਜੇ। ਆਹ ਹੈਗੀ ਜੇ ਬਾਟਮ ਇਹਦੇ ਨਾਲ, ਪੂਰਾ ਘੈਂਟ ਦੁੱਧ ਸੋਡੇ ਵਾਲਾ ਰੰਗ। ਆਹ ਲਓ ਜੀ, ਇਹ ਜੇ ਬਹੁਤ ਪਿਆਰੀ ਜੀ ਬਾਟਮ ਇਹਦੀ। ਆਹ ਲਓ, ਸਕਰੀਨਸ਼ਾਟ ਲੈ ਲਓ ਤੇ WhatsApp ਤੇ ਮੈਨੂੰ ਮੈਸੇਜ ਕਰੀ ਜਾਇਓ ਜੀ। ਆਹ ਲਓ ਜੀ, ਮਤਲਬ ਇਹ ਹੈ ਕਿ ਇੱਕ ਸੂਟ ਮੈਂ ਜਿਹੜਾ ਚੁੱਕੂੰਗਾ ਨਾ, ਉਹ ਤੋਂ ਥੱਲੜਾ ਜਿਹੜਾ ਨਿਕਲਣਾ ਨਾ ਉਹ ਕਮਾਲ ਦਾ ਹੀ ਨਿਕਲਣਾ ਜੀ। ਜਿਹੜਾ ਮੈਂ ਸੂਟ ਚੁੱਕ ਲਿਆ ਉੱਪਰੋਂ, ਉਹ ਤੋਂ ਥੱਲੇ ਵਾਲਾ ਕਮਾਲ, ਥੱਲੇ ਵਾਲਾ ਕਮਾਲ, ਐਂਡ ਤੱਕ ਬਸ ਤੁਸੀਂ ਵੇਖਿਓ, ਕਮਾਲੋਂ ਕਮਾਲ ਹੋਈ ਪਈ ਅੱਜ। ਆ ਲਓ ਜੀ, ਇਹਦਾ ਵੀ ਸਕਰੀਨਸ਼ਾਟ ਲੈ ਕੇ ਤੁਸੀਂ ਤੇ ਆਪਣੀ ਕੀ ਕਹਿੰਦੇ ਹੁੰਦੇ ਆ ਵਿਸ਼ ਲਿਸਟ ਦੇ ਵਿੱਚ ਪਾ ਸਕਦੇ ਜੇ, ਨਾ ਹੀ ਨਹੀਂ ਆਉਣ ਡਿਆ। ਆ ਲਓ ਜੀ, ਇਹਦੇ ਵੀ ਲੱਗੀ ਜੇ ਪੂਰੀ ਇਦਾਂ ਹੀ ਪੱਟੀ ਪਲੱਸ ਲੈਸ ਦਾ ਵਰਕ ਜੇ, ਫੋਰ ਸਾਈਡ ਲੈਸ ਜੇ, ਸੀਕੁਐਂਸ ਵਾਲਾ ਮਸਲੀਨ ਕਾਟਨ ਦਾ ਦੁਪੱਟਾ ਜੇ। ਦੁਪੱਟਾ ਜਿਹੜਾ ਜੇ ਉਹ ਵੀ ਡਬਲ ਡਾਈ ਜੇ, ਤੇ ਨਾ ਟ੍ਰਿਪਲ ਡਾਈ ਜੇ, ਥ੍ਰੀ ਡੀ ਦੁਪੱਟਾ ਜੇ, ਪਲੱਸ ਇਹਦੇ ਪੈਚ ਜਿਹੜਾ ਜੇ ਨੈਕ ਦੇ ਉੱਪਰ ਲੱਗਾ ਜੇ, ਘੇਰੇ ਤੇ ਕੋਈ ਵਰਕ ਨਹੀਂ ਜੇ ਇਹਦਾ। ਬਤਾਲੀ ਤੱਕ ਇਹਦੀ ਲੈਂਥ ਜਿਹੜੀ ਜੇ ਬੜੇ ਆਰਾਮ ਨਾਲ ਰੈਡੀ ਹੋ ਜਾਂਦੀ ਜੇ ਸੂਟਾਂ ਦੀ।
ਆਹ ਲਓ ਜੀ, ਆਹ ਆ ਗਿਆ ਜੇ ਦੁਬਾਰੇ ਰਿਪੀਟ ਦੇ ਉੱਤੇ। ਆਹ ਕਲਰ ਦੀ ਇੰਨੀ ਜ਼ਿਆਦਾ ਡਿਮਾਂਡ ਸੀ ਕਿ ਇਹ ਦੁਬਾਰਾ ਰਿਪੀਟ ਤੇ ਆਇਆ ਜੇ ਆਪਣੇ ਕੋਲ। ਆਉਂਦੇ ਬੜੇ ਘੱਟ ਆ ਰਿਪੀਟ ਤੇ, ਪਰ ਜਦੋਂ ਆ ਜਾਂਦਾ ਆ ਤੇ ਫਿਰ ਉਸੇ ਵੇਲੇ ਹੱਥੋਂ ਹੱਥੀ ਬੁਕਿੰਗ ਜਿਹੜੀ ਇਹਦੀ ਫੇਰ ਸ਼ੁਰੂ ਹੋ ਜਾਂਦੀ ਨਾਲ। ਆ ਲਓ ਜੀ, ਫਰੋਜੀ ਦੇ ਨਾਲ ਦੁਪੱਟਾ ਕੰਟਰਾਸਟ ਬਹੁਤ ਪਿਆਰਾ ਜੀ। ਇਹਦੇ ਵੀ ਲੱਗਾ ਜੇ ਸੇਮ ਉਹੀ ਵਰਕ, ਦੁਪੱਟੇ ਸਾਰੇ ਸੇਮ ਆਉਣਗੇ ਜੇ, ਬਾਟਮ ਵੀ ਸੇਮ ਬਾਟਮ ਤੇ ਵਰਕ ਆਉਣਗੇ। ਪੈਚ ਵਰਕ ਦਾ ਡਿਜ਼ਾਈਨ ਜਿਹੜਾ ਜੇ ਇਹਦੇ ਵਿੱਚ ਚੇਂਜ ਆ। ਆ ਲਓ, ਵੇਖ ਸਕਦੇ ਜੇ ਤੁਸੀਂ ਇਹਦੇ ਨੈਕ ਦੇ ਉੱਤੇ ਜਿਹੜਾ ਜੇ ਪੈਚ ਲੱਗਾ ਹੈ। ਤੇ ਪਹਿਲਾਂ ਜਿਹੜੇ ਸੀਗੇ ਉਹ ਬਣੇ ਸੀਗੇ ਯੂ ਸ਼ੇਪ ਦੇ, ਤੇ ਇਹ ਆ ਗਿਆ ਵੀ ਸ਼ੇਪ ਦੇ ਵਿੱਚ। ਆਹ ਲਓ ਜੀ, ਇਹ ਸੂਟ ਦੇ ਬਹੁਤ ਸਾਰੇ ਆਰਡਰ ਜਿਹੜੇ ਕੈਂਸਲ ਹੋਏ ਸੀਗੇ ਤੇ ਹੁਣ ਆਪਾਂ ਕੈਂਸਲ ਨਹੀਂ ਜੇ ਹੋਣ ਦੇਣੇ। ਬੁੱਕ ਕਰੀ ਜਾਇਓ, ਸਕਰੀਨਸ਼ਾਟ ਪੇਮੈਂਟ ਦੇ ਮਿੰਟੋ ਮਿੰਟੀ ਪਾਈ ਜਾਇਓ ਬਸ ਤੁਸੀਂ, ਤੇ ਜਿਹੜਾ ਪਹਿਲਾਂ ਪਾਈ ਗਿਆ ਪਹਿਲਾਂ ਸੂਟ ਮਿਲਦੇ ਜਾਣਗੇ ਉਹਨੂੰ। ਆਹ ਲਓ ਜੀ, ਮੈਨੂੰ ਨਾ ਮੈਂ ਇੱਕ ਬੇਨਤੀ ਕਰਨੀ ਸੀ ਆਪਣੇ ਕਸਟਮਰ ਭੈਣ ਭਰਾਵਾਂ ਨੂੰ, ਇਹ ਬੇਨਤੀ ਸੀ ਕਿ ਸਾਡੇ ਕੋਲ ਕੱਲਾ ਸਿੰਗਲ ਰਿਟੇਲ ਦੇ ਕਸਟਮਰ ਹੀ ਨਹੀਂ ਗੇ, ਸਾਡੇ ਕੋਲ ਬੁਟੀਕ ਵੀ ਹੈਗੀਆਂ ਆ, ਹੋਲਸੇਲ ਵਾਲੇ ਵੀ ਹੈਗੇ ਆ। ਸਾਡੇ ਭੈਣ ਭਰਾ ਜਿਹੜੇ ਇੱਕ ਨਾਲ ਦੇ ਸਾਡੇ ਕੋਲ ਪੰਜ ਪੰਜ ਦਸ ਦਸ ਸੂਟ ਇਕੱਠੇ ਵੀ ਲੈ ਲੈਂਦੇ ਆ। ਤੇ ਸੋ ਪਲੀਜ਼ ਇਹ ਹੈ ਕਿ ਜਿੰਨੀ ਛੇਤੀ ਤੁਸੀਂ ਆਰਡਰ ਕਰ ਸਕਦੇ ਜੇ ਨਾ, ਉਨੀ ਛੇਤੀ ਤੁਹਾਨੂੰ ਸੂਟ ਮਿਲ ਜਾਣਗੇ, ਕਿਉਂਕਿ ਉਹਨਾਂ ਦੇ ਫਿਰ ਬਲਕ ਦੇ ਵਿੱਚ ਲੈ ਹੀ ਲੈਣੇ ਹੁੰਦੇ ਆ। ਤੇ ਤੁਸੀਂ ਵੀ ਸਿੰਗਲ ਸੂਟ ਜਿਹੜਾ ਸਾਡੇ ਕੋਲ ਲੈ ਸਕਦੇ ਜੇ। ਥੋੜਾ ਜਿਹਾ ਰਿਕੁਐਸਟ ਇਹ ਹੁੰਦੀ ਹੈ ਕਿ ਜਲਦੀ, ਕਿਉਂਕਿ ਜਦੋਂ ਆਪਾਂ ਮਨਾ ਕਰਦੇ ਹਾਂ ਫਿਰ ਸਾਨੂੰ ਵੀ ਚੰਗਾ ਨਹੀਂ ਲੱਗਦਾ। ਆ ਲਓ ਜੀ, ਇਹ ਵੀ ਤੁਸੀਂ ਚੈੱਕ ਕਰੋ ਯਾਰ, ਇੱਕ ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਪੈਚ ਵਰਕ ਸੇਮ ਆਊਗਾ ਜੇ ਉਦਾਂ ਹੀ, ਤੇ ਇਹ ਆਊਗਾ ਜੇ ਵੀ ਸ਼ੇਪ ਨੈਕ ਦੇ ਨਾਲ, ਤੇ ਕੁਆਲਿਟੀ ਸੁਪਰ ਤੋਂ ਵੀ ਉੱਪਰ ਦੀ ਜੇ। ਰੇਟ ਕੀ ਆ? ਸਿਰਫ ਤੇ ਸਿਰਫ ਅੱਠ ਸੌ ਤੇ ਪੰਜਾਹ ਰੁਪਈਆਂ ਦਾ ਸੂਟ। ਆ ਲਓ ਜੀ, ਗ੍ਰੇ ਦੇ ਨਾਲ ਕੰਟਰਾਸਟ ਚੈੱਕ ਕਰੋ, ਇਹਦੇ ਕੰਬੀਨੇਸ਼ਨ ਵੇਖੋ ਕਿੱਡੇ ਸੋਹਣੇ ਕਲਰ ਦੇ। ਲਾਈਟ ਗ੍ਰੇ ਦੇ ਨਾਲ ਮਜੈਂਟਾ ਦਾ ਰਾਣੀ ਸ਼ੇਡ ਜਿਹਨੂੰ ਕਹਿ ਦਿੰਦੇ ਆਪਾਂ। ਆ ਲਓ, ਕਰੋ ਚੈੱਕ ਇਹ ਵੀ ਜਿਹੜੀ ਇਹ ਵੀ ਤੁਹਾਨੂੰ ਜਿਹੜਾ ਮਿਲ ਜੂਗਾ ਜੇ ਫ੍ਰੀ ਸ਼ਿਪਿੰਗ ਦੇ ਨਾਲ। ਸ਼ਿਪਿੰਗ ਹੋਊਗੀ ਜੇ ਆਲ ਓਵਰ ਇੰਡੀਆ ਦੇ ਵਿੱਚ ਫ੍ਰੀ, ਪੇਮੈਂਟ ਰਹੂਗੀ ਜੇ ਸਿਰਫ ਅੱਠ ਸੌ ਪੰਜਾਹ ਰੁਪਈਏ। ਆ ਲਓ ਜੀ, ਆ ਵੀ ਜਿਹੜਾ ਸੂਟ ਜੇ ਇਹ ਵੀ ਰਿਪੀਟ ਤੇ ਆਇਆ ਜੇ ਆਪਣੇ ਕੋਲ। ਇਹ ਵੀ ਬਹੁਤ ਜ਼ਿਆਦਾ ਡਿਮਾਂਡ ਸੀਗੀ ਇਸ ਕਲਰ ਦੀ ਵੀ, ਕਿਉਂਕਿ ਕਲਰ ਪ੍ਰਿੰਟ ਇੰਨੇ ਜ਼ਿਆਦਾ ਸੋਹਣੇ ਆ ਕਿ ਤੁਸੀਂ ਇਦਾਂ ਦੇ ਪ੍ਰਿੰਟ ਜਿਹੜੇ ਬਹੁਤ ਘੱਟ ਵੇਖੇ ਹੋਣਗੇ YouTube ਦੇ ਉੱਤੇ। ਇਹ ਤੁਹਾਨੂੰ ਸਾਡੇ ਕੋਲ ਮਿਲਣਗੇ ਜੇ ਸਾਡੇ ਚੈਨਲ ਦੇ ਉੱਤੇ, ਸਾਡੇ ਪੇਜ ਦੇ ਉੱਤੇ ਚੈੱਕ ਕਰ ਲਿਓ। ਕੋਸ਼ਿਸ਼ ਕਰੀਦੀ ਹੈ ਕਿ ਸਭ ਤੋਂ ਪਹਿਲਾਂ ਲੈ ਕੇ ਆਈਏ ਤੁਹਾਡੇ ਕੋਲ, ਤੇ ਚਲੋ ਜੇ ਪਹਿਲਾਂ ਨਹੀਂ ਤਾਂ ਦੂਜੇ ਤੀਜੇ ਨੰਬਰ ਤੇ ਤੇ ਆ ਹੀ ਜਾਵਾਂਗੇ। ਕਰੋ ਚੈੱਕ ਯਾਰੀ, ਲਓ ਜੀ, ਆ ਵੀ ਕਰ ਲਓ ਚੈੱਕ, ਇਹ ਵੀ ਆ ਗਿਆ ਜੇ ਯੂ ਸ਼ੇਪ ਦੇ ਵਿੱਚ। ਕਲਰ ਬਹੁਤ ਪਿਆਰਾ ਜੇ, ਬਹੁਤ ਜ਼ਿਆਦਾ ਸੋਹਣਾ ਕਲਰ ਜੇ, ਕਾਫੀ ਸ਼ੇਡ। ਆ ਲਓ ਜੀ, ਦੁਪੱਟਾ ਇਹਦੇ ਨਾਲ ਹੈਗਾ ਜੇ ਮਸਲੀਨ ਕਾਟਨ ਦਾ, ਸੇਮ ਉਹੀ ਉਹੀ ਕਨਸੈਪਟ ਦੁਪੱਟਿਆਂ ਦੇ, ਉਹੀ ਬਾਟਮ ਦੇ ਵਰਕ ਤੇ ਉਹੀ ਕੁਆਲਿਟੀ ਤੇ ਉਹੀ ਡਿਜ਼ਾਈਨ, ਸਿਰਫ ਪ੍ਰਿੰਟ ਚੇਂਜ ਜੇ। ਡਿਜ਼ਾਈਨ ਜਿਹੜੇ ਨੇ ਤੁਹਾਨੂੰ ਯੂ ਸ਼ੇਪ ਦੇ ਵਿੱਚ ਮਿਲ ਜਾਣਗੇ ਤੇ ਵੀ ਸ਼ੇਪ ਦੇ ਨਾਲ ਮਿਲ ਜਾਣਗੇ। ਆਹ ਲਓ ਜੀ, ਆਹ ਆਹ ਇੱਕ ਕਸਟਮਰ ਭੈਣ ਨੇ ਮੈਨੂੰ ਮੈਸੇਜ ਕੀਤਾ ਸੀਗਾ ਕਿ ਉਹਦਾ ਸੂਟ ਵਿਚਾਰੀ ਦਾ ਬੁੱਕ ਸੀਗਾ ਤੇ ਬਾਅਦ ਵਿੱਚ ਆਪਣੇ ਕੋਲ ਸਟਾਕ ਆਊਟ ਹੋ ਗਿਆ ਸੀ, ਤੇ ਉਹਨਾਂ ਨੂੰ ਮੈਂ ਰਿਕੁਐਸਟ ਕਰਦਾ ਕਿ ਲੈ ਲਓ, ਸੂਟ ਆ ਗਿਆ ਜੇ। ਮੈਨੂੰ ਫੋਨ ਕਰਕੇ ਕਹਿੰਦੇ ਜਿਹੜਾ ਤਿਤਰਾ ਮਿਤਰਾ ਜਿਹਾ ਸੂਟ ਹੋਏਗਾ। ਤੇ ਆਹ ਲਓ ਜੀ, ਆ ਗਿਆ ਜੇ ਤੁਹਾਡਾ ਫੇਵਰੇਟ ਤਿਤਰਾ ਮਿਤਰਾ ਸੂਟ, ਤੇ ਇਹ ਤੁਸੀਂ ਲੈ ਸਕਦੇ ਜੇ। ਸਾਡੇ ਕੋਲ ਪੈਚ ਵਰਕ ਜੇ ਇਹਦੇ ਵੀ। ਇਹ ਹੈਗਾ ਜੇ ਵੀ ਸ਼ੇਪ ਦੇ ਵਿੱਚ ਤੇ ਬਾਟਮ ਦੇ ਉੱਤੇ ਹੈਗਾ ਜੇ ਵਰਕ, ਬਾਟਮ ਆਊਗੀ ਜਿਹਦੇ ਨਾਲ ਪੀਸੀ ਕਾਟਨ ਦੀ। ਇਹ ਸੋਹਣਾ ਜਿਹਾ ਸੂਟ ਤਿਤਰਾ ਮਿਤਰਾ, ਨਾਲ ਹੈਗਾ ਜਿਹਦੇ ਦੁਪੱਟਾ ਥ੍ਰੀ ਡੀ। ਤੇ ਇਸ ਤੋਂ ਬਾਅਦ ਤੁਹਾਨੂੰ ਮੈਂ ਸੂਟ ਦਿਖਾਉਣਾ ਆ ਪਿਓਰ ਦੇ ਦੁਪੱਟੇ ਨਾਲ, ਰੇਂਜ ਪਲੱਸ ਆਊਗੀ ਜੇ। ਇਹ ਸਾਡੇ ਕੋਲ ਅੱਠ ਸੌ ਪੰਜਾਹ ਦੇ ਵਿੱਚ ਆਖਰੀ ਸੂਟ ਸੀਗਾ। ਭਾਜੀ ਆ ਦਿਓ ਸੂਟ ਮੈਨੂੰ ਦੋ ਤਿੰਨ ਜਿਹੜੇ ਹੈਗੇ ਪਿਓਰ ਦੇ ਦੁਪੱਟੇ ਨਾਲ ਜੇ, ਇੱਕ ਹਜ਼ਾਰ ਤੇ ਪੰਜਾਹ ਰੁਪਏ ਰੇਂਜ ਜੇ ਇਹਨਾਂ ਦੀ। ਇਹਦਾ ਦੁਪੱਟਾ ਕੱਢੇ ਸੂਟ ਦਾ। ਇਹੀ ਆਹ ਲਓ ਜੀ, ਆ ਵੀ ਕਰੋ ਚੈੱਕ ਜਰੀਗਾ। ਇਹ ਵੀ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਜੇ, ਇਹਦੇ ਸਾਰੇ ਜਿਹੜਾ ਜੇ ਪੈਚ ਲੱਗਾ ਜੇ ਤੇ ਪਲੱਸ ਲੈਸ ਦਾ ਵਰਕ ਜੇ, ਪਲੱਸ ਇਹਦੇ ਉੱਪਰ ਹੋਈ ਜੇ ਕਢਾਈ ਇਹਦੇ। ਆ ਤੁਸੀਂ ਸਾਰਾ ਵੇਖ ਸਕਦੇ ਜੇ, ਆ ਜਿਹੜਾ ਆ ਇਹਦਾ ਨੈਕ ਦਾ ਡਿਜ਼ਾਈਨ ਆ। ਇਸ ਤੋਂ ਬਾਅਦ ਸਾਰੇ ਸੂਟ ਦੇ ਉੱਪਰ ਜਿਹੜਾ ਪੈਚ ਆ, ਪਲੱਸ ਕਢਾਈ ਆ, ਪਲੱਸ ਪ੍ਰਿੰਟ ਆ। ਤੇ ਇਹ ਸੂਟ ਜਿਹੜਾ ਜੇ ਇਹ ਹੈਗਾ ਜੇ ਆਲ ਓਵਰ ਸਾਢੇ ਤਿੰਨ ਮੀਟਰ ਦੀ ਕੱਟ ਦੇ ਨਾਲ ਜੇ ਵੱਡੇ ਪਰ ਦੇ ਵਿੱਚ। ਤੇ ਆ ਹੈਗਾ ਜੇ ਇਹਦੇ ਨਾਲ ਪਿਓਰ ਦਾ ਦੁਪੱਟਾ, ਪਿਓਰ ਦਾ ਮਤਲਬ ਪਿਓਰ ਦਾ। ਆ ਲਓ ਜੀ, ਇਹ ਮਿਲੂਗਾ ਪੂਰਾ ਫੋਰ ਸਾਈਡ ਲੈਸ ਲੱਗੀ ਜੇ ਇਹਦੇ ਉੱਤੇ। ਇਹ ਤੁਹਾਨੂੰ ਮਿਲ ਜੂਗਾ ਜੇ ਇੱਕ ਹਜ਼ਾਰ ਤੇ ਪੰਜਾਹ ਦੀ ਰੇਂਜ ਦੇ ਵਿੱਚ। ਤੇ ਇਸ ਤੋਂ ਬਾਅਦ ਜਿਹੜਾ ਪ੍ਰਿੰਟ ਜੇ ਉਹ ਵੀ ਬਹੁਤ ਜ਼ਿਆਦਾ ਸੋਹਣਾ ਜੀ। ਇਹਦੇ 'ਚ ਆਪਣੇ ਕੋਲ ਹੋਰ ਵੀ ਪ੍ਰਿੰਟ ਹੈਗੇ ਕਾਫੀ, ਤੁਸੀਂ ਮੈਨੂੰ ਮੈਸੇਜ ਕਰਕੇ ਫੋਟੋਆਂ ਲੈ ਸਕਦੇ ਜੇ ਇਹਨਾਂ ਦੀਆਂ ਵੀ। ਆਪਾਂ ਕੋਸ਼ਿਸ਼ ਕਰਾਂਗੇ ਕਿ ਕੱਲ ਇਹਨਾਂ ਦੀ ਵੀਡੀਓ ਪੋਸਟ ਕਰਾਂਗੇ ਤੁਹਾਨੂੰ ਆਪਾਂ। ਆ ਲਓ ਜੀ, ਆ ਵੀ ਪ੍ਰਿੰਟ ਜਿਹੜਾ ਜੇ ਇਹ ਵੀ ਬਹੁਤ ਜ਼ਿਆਦਾ ਸੋਹਣਾ ਜੇ। ਇਹ ਵੀ ਆਲ ਓਵਰ ਸੂਟ ਜੇ, ਕੱਟ ਜਿਹੜੀ ਜੇ ਇਹਦੀ ਸਾਢੇ ਤਿੰਨ ਮੀਟਰ ਦੀ ਜੇ, ਬਰ ਵੱਡਾ ਜੇ ਇਹਨਾਂ ਦਾ।
ਆਹ ਲਓ ਜੀ, ਪ੍ਰਿੰਟ ਬਹੁਤ ਸ਼ਾਨਦਾਰ ਜੇ, ਪਿਸਤਾ ਸ਼ੇਡ ਦੇ ਵਿੱਚ ਜੇ, ਨਾਲ ਮਸਟਰਡ ਕਲਰ ਦੀ ਹੋਈ ਜੇ ਕਢਾਈ ਇਹਦੇ ਉੱਤੇ ਸੂਟ ਦੇ। ਤੇ ਇਧਰ ਲਾਈਵ 'ਚ ਮੈਂ ਤੁਹਾਨੂੰ ਚੈੱਕ ਕਰਾਦਾ, ਸੂਟ ਪੂਰਾ ਕਲੀਅਰ ਦਿਖਣ ਡਿਆ। ਆ ਲਓ ਜੀ, ਇਹ ਵੀ ਆਲ ਓਵਰ ਦੇ ਵਿੱਚ ਜੇ ਤੇ ਦੁਪੱਟਾ ਇਹਦੇ ਨਾਲ ਹੈਗਾ ਜੇ ਪਿਓਰ ਦਾ। ਤੇ ਦੁਪੱਟਾ ਸਾਰਾ ਜਿਹੜਾ ਜੇ ਬਹੁਤ ਟੌਪ ਦਾ ਜੇ, ਪਿਸਤਾ ਸ਼ੇਡ ਹੀ ਦੁਪੱਟੇ ਦੀ ਜੇ, ਬਹੁਤ ਸੋਹਣਾ ਡਾਈ ਹੋਇਆ ਜੇ, ਪਿਓਰ ਦੀ ਕੁਆਲਿਟੀ ਤੇ ਪਿਓਰ ਦਾ ਸੂਟ। ਆ ਲਓ ਜੀ, ਇਹਦੇ ਵਿੱਚ ਆ ਗਿਆ ਜੇ ਮਜੈਂਟਾ ਕਲਰ। ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਜੇ, ਇਹ ਵੀ ਤੁਹਾਨੂੰ ਸੇਮ ਰੇਟ 'ਚ ਮਿਲ ਜੂਗਾ ਜੇ ਇੱਕ ਹਜ਼ਾਰ ਤੇ ਪੰਜਾਹ ਰੁਪਈਆਂ ਦੇ ਵਿੱਚ। ਆ ਲਓ ਜੀ, ਇਹ ਵੀ ਵੱਡੇ ਪਰ ਦੇ ਵਿੱਚ ਜੇ, ਤੁਸੀਂ ਵੇਖ ਸਕਦੇ ਜੇ ਸੂਟ। ਆ ਲਓ, ਸਕਰੀਨਸ਼ਾਟ ਲੈ ਲਿਓ, WhatsApp ਤੇ ਮੈਸੇਜ ਕਰ ਦਿਓ। ਤੇ ਇਹ ਨਾਲ ਹੈਗਾ ਜੇ ਇਹਦੇ ਦੁਪੱਟਾ, ਦੁਪੱਟਾ ਜਿਹੜਾ ਜੇ ਉਹ ਪਿਓਰ ਦੇ ਆਉਣਗੇ ਇਹਦੇ ਨਾਲ। ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਜੇ ਸੂਟ ਦੀ। ਇਹ ਤੁਹਾਨੂੰ ਮਿਲੂਗਾ ਜੇ ਇੱਕ ਹਜ਼ਾਰ ਤੇ ਪੰਜਾਹ ਦੀ ਰੇਂਜ ਦੇ ਵਿੱਚ। ਤੇ ਇਹ ਹੀ ਜੇ ਸਾਡੇ ਕੋਲ ਅੱਜ ਦਾ ਸਟਾਕ ਤੇ ਅੱਜ ਦੇ ਸੂਟ ਸੋਹਣੇ ਸੋਹਣੇ ਜੇ। ਇਹਨਾਂ ਦਾ ਰੇਟ ਹੀ ਜੇ ਪਹਿਲਾਂ ਜਿਹੜੇ ਤੁਹਾਨੂੰ ਆਪਾਂ ਸੂਟ ਦਿਖਾਏ ਸੀਗੇ ਉਹ ਹੈਗਾ ਸੀ ਅੱਠ ਸੌ ਤੇ ਪੰਜਾਹ ਰੁਪਈਏ। ਹੁਣ ਜਿਹੜੇ ਤੁਹਾਨੂੰ ਮੈਂ ਤਿੰਨ ਚਾਰ ਸੂਟ ਦਿਖਾਏ ਆ, ਇਹ ਹੈਗੇ ਇੱਕ ਹਜ਼ਾਰ ਤੇ ਪੰਜਾਹ ਰੁਪਈਏ। ਉਹਦੇ 'ਚ ਮਸਲੀਨ ਕਾਟਨ ਦੇ ਦੁਪੱਟੇ ਸੀ, ਇਹਦੇ 'ਚ ਪਿਓਰ ਦੇ ਦੁਪੱਟੇ ਸੀ। ਤੇ ਇਦਾਂ ਦਾ ਸਟਾਕ ਜਿਹੜਾ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਤੁਸੀਂ ਸਾਡੇ ਨਾਲ ਜੁੜੇ ਰਹੋ ਲਾਈਵ 'ਚ ਵੀ ਤੇ YouTube channel ਦੇ ਉੱਤੇ ਵੀ। ਫਿਰ ਤੁਹਾਨੂੰ ਮਿਲਦੇ ਆ ਆਪਾਂ ਸੋਹਣੇ ਸੋਹਣੇ ਸੂਟਾਂ ਦੇ ਨਾਲ ਨਵੀਂ ਵੀਡੀਓ ਦੇ ਵਿੱਚ ਨਵੀਂ ਕਲੈਕਸ਼ਨ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ। ਚੈਨਲ ਨੂੰ ਕਰ ਲਿਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਟੇਕ ਕੇਅਰ।